ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
826 ਬੀਜਿਆ ਵਾ।
ਲਓ ਜੀ ਬਾਈ ਹਰਸ਼ਵੀਰ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਅਸੀਂ ਆਏ ਵੇ ਹਾਂ ਮੰਡ 'ਚ ਬਾਈ, ਕਣਕ ਦੇਖਣ ਅੱਜ ਆਇਆ। ਤੇ ਇੱਧਰ ਬਾਈ ਜੰਮਿਆ ਹੀ ਵੈਸੇ ਤਾਂ ਜਿੱਥੇ ਜਿੱਥੇ ਥੋੜ੍ਹੇ ਸੁੱਕਾ ਉੱਥੇ ਨਹੀਂ ਨਿਕਲਿਆ ਹੈਗੀ, ਉੱਥੇ ਬਰਾਬਰ ਜੀ ਆ ਗਈ, ਤੂਰੀ ਹੋਈ ਆ, ਕੋਈ ਦਾਣਾ ਇੱਕਣਾ ਵੀ ਪਿਆ, ਮਤਲਬ ਕਿ ਤਕਰੀਬਨ ਨਿਕਲਿਆ ਹੋਣੀ ਆ ਗਈ ਹੈ।
ਇਹ ਤਾਂ ਜੰਮਿਆ ਹੀ ਵਿੱਚ ਵਿੱਚ ਜੰਮਿਆ ਹੀ ਬਹੁਤ।
ਆਹ ਖੇਤ ਦੋ ਖੇਤਾਂ ਦਾ ਮੈਨੂੰ ਉਹ ਤਾਂ ਇਹ 'ਚ ਡਾਊਟ ਦਾ, ਪਰ ਨਿਕਲ ਗਈ, ਮਤਲਬ ਕਿ ਜਿਹੜਾ ਜ਼ਿਆਦਾ ਗਿੱਲ ਤੀ ਉਹ ਐਨ ਪੂਰੀ ਹਰਿਆਈ ਮਾਰਿਆ ਸੀ, ਤੇ ਜਿੱਥੇ ਮਾੜਾ ਸੁੱਕਾ ਉੱਥੇ ਇੱਕਣਾ ਰਹਿ ਗਈ।
ਜੰਮੇ ਹੋਣੀ ਸਾਰੀ।
ਹਰਸ਼ਵੀਰ ਦੇ ਉੱਧਰ ਬਾਈ ਪਰਾਂ ਵੀ ਦੇਖਣ ਜਾਣਾ, ਉੱਧਰ ਵੀ ਦੇਖਦੇ ਹਾਂ। ਇਹ ਕਹਿੰਦਾ ਉੱਥੇ ਮੇਰੇ ਜੰਮੀ ਨਹੀਂ, ਨਾਲੇ ਇਕੱਠੀ ਬੀਜੀ ਹੈ, ਕਹਿੰਦਾ ਜੰਮੀ ਨਹੀਂ, ਇੱਕਣਾ ਨਹੀਂ ਹੈਗੀ ਉੱਥੇ।
ਮੇਰੇ ਬੀਜ ਹੋਸ਼ਾ ਰਹਿ ਗਿਆ ਥੋੜਾ ਜਿਹਾ।
ਇਹ ਮੈਨੂੰ ਕਹੀ ਗਿਆ, ਕਹਿੰਦਾ ਤੁਹਾਡਾ ਬੀਜ ਡੂੰਘਾ ਪੈਂਦਾ। ਇਹ ਜਿਹੜੀ ਡਾਕਰ ਜ਼ਮੀਨ ਹੈ ਬਾਈ ਆ, ਇੱਕ ਤਾਂ ਬਰੀਕ ਹੋਣੀ ਚਾਹੀਦੀ ਹੈ, ਦੂਆ ਥੋੜ੍ਹਾ ਉਰੇ ਹਵਾ ਪੈ ਜਾਂਦੀ, ਉਰੇ ਬੀਜ ਡੂੰਘਾ ਹੀ ਚਾਹੀਦਾ ਥੋੜ੍ਹਾ ਜਿਹਾ।
ਮੇਰੇ ਦੋਹੇ ਲੀਵਰ ਥੱਲੇ ਚੱਲਦੇ ਤੇ ਪਟਾਈ ਇੰਨੀ ਕੁ ਕਰੀ ਉਹਨੇ।
ਇੱਕ ਹਾਂ ਪਟਾਈ ਮੜਾ ਤੂੰ ਪਿੱਛੇ ਤੇ ਨੀਵਾਂ ਕਰ ਦਿੰਦਾ ਡੰਡਾ ਖੋਲ ਕੇ, ਬੀਜ ਡੂੰਘਾ ਚਲੇ ਜਾਣਾ ਦਾ।
ਉਹ ਪਿਛਲੇ ਸਾਲ ਇੱਕ ਡੂੰਘਾ ਪੈ ਗਿਆ ਤਾਂ ਬੀਜ ਜ਼ਿਆਦਾ, ਜਦ ਜੰਮਣੇ ਨੂੰ ਦਿੱਕਤ ਆਈ, ਗਿੱਲ ਬਹੁਤ ਸੀ। ਐਤਕੀ ਆਪਣੇ ਹਿਸਾਬ ਨਾਲ ਹੋਸ਼ਾ ਪਾਇਆ ਤਾਂ ਐਤਕੀ ਮੈਨੂੰ ਲੱਗਦਾ ਜ਼ਿਆਦਾ ਹੋਸ਼ਾ ਹੋ ਗਿਆ ਉਹਨਾਂ।
ਉਹ ਬਹੁਤੀ ਜੇ ਗਿੱਲ ਹੋਵੇ ਸੁਪਰ ਸੀਡਰ ਦਾ ਬਾਈ ਇੱਕ ਤੇ ਉਹ ਹੈ ਵੀ ਜੇ ਤਾਂ ਜ਼ਿਆਦਾ ਗਿੱਲ ਹੈ ਤਾਂ ਡੰਡਾ ਕੱਸ ਲਓ ਵੀ ਪਿੱਛੇ ਬੀਜ ਥੋੜ੍ਹਾ ਉੱਪਰ ਪਵੇ, ਜੇ ਸੁੱਕਾ ਹੈ ਤਾਂ ਡੰਡਾ ਢਿੱਲਾ ਕਰ ਦੋ ਵੀ ਪਿੱਛੇ ਨੂੰ ਦਾਬ ਰਹੇ, ਜਿਹੜਾ ਦਾਣਾ ਉਹ ਗਿੱਲੇ 'ਚ ਚਲੇ ਜਾਵੇ।
ਹਾਂ ਜੱਗੇ ਆ ਗਏ, ਆ ਗਏ, ਖੜ ਜਾ ਇੱਕ ਮਿੰਟ ਬਸ। ਚੱਲ ਉੱਥੇ ਇੱਕ ਡਾਕਟਰ ਹੋਰ ਬੁਲਾਇਆ ਬੜਾ ਮੈਂ।
ਹਾਂ ਜੱਗਾ, ਅੱਛਾ ਨਾ ਨਾ ਚੱਲ ਦੇਖ ਲੈਂਦੇ ਆ।
ਹਾਂ, ਪੰਜਾਬ ਯੂਨੀਵਰਸਿਟੀ ਵਾਲਾ ਜੱਗਾ, ਜਿੱਦਾਂ ਹੁਣ ਉਹ ਕਹੂੰਗਾ ਉਦਾਂ ਕਰਨਾ ਆਪਾਂ ਨੇ। ਜਾਮਣ ਇਹਨੂੰ ਮਨ ਨਹੀਂ ਖੜਦਾ ਹੈਗਾ ਹੁਣ।
ਹਾਂ
ਮੈਨੂੰ ਆਏ ਆ ਵੀ ਜੇ ਨਾ ਜੰਮੀ ਇਹਦੇ ਨਾਲ ਤਾਂ ਫਿਰ ਵਾਹ ਕੇ ਬੀਜ ਦੇ ਖਰਚਾ ਹੀ ਆ ਪੈ ਜਾਊਗਾ। ਮੈਂ ਤਾਂ ਰੇਹ ਦੀ ਵੀ ਨਹੀਂ ਦੀ ਮੈਂ ਤਾਂ ਰੇਹ ਵੀ ਕਸਰ ਨਹੀਂ ਛੱਡੀ, ਦੋ ਦੋ ਥੈਲੇ ਪਾਏ ਤੇ।
ਉਹ ਤੇਰਾ ਹੋਸ਼ਾ ਰਹਿ ਗਿਆ। ਮੈਂ ਦੇਖ ਹੁਣ ਮੇਰੀ ਗੱਲ ਸੁਣ, ਆ ਮੇਰਾ ਖੇਤ ਦਿਖਦਾ ਮੇਰਾ, ਦੇਖ ਐਨ ਉਹ ਬਣਿਆ ਪਿਆ, ਇਹ ਭੁਰਿਆ ਪਿਆ ਖੇਤ, ਇਹ 'ਚ ਹਵਾ ਨਹੀਂ ਪਈ।
ਉਹ ਜ਼ਮੀਨ ਦਾ ਬਹੁਤ ਫਰਕ ਹੈ ਬਾਈ, ਪਤਾ ਕਹੀ ਜੀ ਪੱਥਰ ਆ ਉਹ, ਸਭ ਤੇ ਜ਼ਿਆਦਾ ਡਾਕਰ ਜ਼ਮੀਨ ਆ ਹੋਰੇ।
ਹਾਂ ਉਹ ਉੱਥੇ ਤੇਰੇ ਡਲੇ 'ਚ ਰਹਿ ਗਏ। ਸਹੀ ਗੱਲ ਹੈ,
ਆਹ ਸਾਰੇ ਪਲਾਟਾਂ ਨਾਲ ਤੇ ਡਾਕਰ ਉੱਥੇ ਆ ਸਾਰਿਆਂ ਨਾਲ ਤੇ ਜ਼ਿਆਦਾ।
ਇਹ ਤਾਂ ਹੈ। ਹੁਣ ਆਹ ਸੁੱਕੇ 'ਚ ਹੈਗੇ, ਪਰ ਇਹ ਦੋ ਕੁ ਦਿਨ ਨਹੀਂ, ਇਹ ਦੋ ਕੁ ਦਿਨਾਂ ਤੱਕ ਇਹ ਸਾਰੀ ਬਾਹਰ ਆ ਜਾਣੀ ਜੀ ਤੇਰਿਆਂ ਨੂੰ, ਇਹ ਸਾਰੇ ਨਿਕਲੇ ਹੋਣੇ ਬਾਈ, ਹਲੇ ਪਰਾਂ ਪਤਾ ਨਹੀਂ।
ਆਹ ਡਾਕਰ ਥੋੜੋ ਲੱਗਦੀ ਮਿੱਟੀ ਬਾਈ ਹੋਈ ਖੇਤ ਫੇਰ। ਇਹ ਤਾਂ ਜੰਮੇ ਹੋਣੀ ਤੇਰੇ ਵਾਲੀ ਤਾਂ।
ਤੇ
ਆਪਣੇ ਡਾਕਰ ਬਹੁਤ ਹੀ ਜ਼ਿਆਦਾ। ਮੈਂ ਬਾਪੂ ਨੂੰ ਜ਼ੋਰ ਲਾ ਲਿਆ, ਮਹਾ ਵੀ ਤਵੀਆਂ ਦੀ ਪਾੜ ਮਾਰ ਲੈਣ ਦੇ ਦੂਰ ਮੈਨੂੰ ਵੀ ਫਿਰ ਬੀਜਦੇ ਆ, ਕਿਉਂਕਿ ਤੇਰੇ ਦੇਖੀ ਦੀ ਪਿਛਲੇ ਸਾਲ ਵਧੀਆ ਜੰਮੀ ਹੋਈ ਤਵੀਆਂ ਵਾਲੀ।
ਫਿਰ ਹਾਂ ਫਿਰ ਵਧੀਆ ਹੋ ਜਾਂਦੀ ਹੈ।
ਕਹਿੰਦਾ ਨਹੀਂ ਨਹੀਂ ਕਿਆ ਲੋੜ ਆ, ਕਹਿੰਦਾ ਉਹ ਬਾ ਉਹੀ ਜੰਮੀ ਆ ਨਾ ਉਹ, ਬਸ ਫਰਕ ਆ।
ਉਹ ਉਧਰ ਖੇਤ 'ਚ ਦੇਖੋ, ਆਪਾਂ ਦੂਰ ਤੇ ਦੇਖੀਏ ਜਿਹੜੇ ਖੇਤ ਨੂੰ ਤਵੀਆਂ ਮਾਰੇ, ਹਾਂ ਪਰ ਉਹ ਗਿੱਲ ਵੀ ਹੈ ਤੀ ਬਾਈ, ਇਹਨੂੰ ਥੋੜੀ ਗਿੱਲ ਵੀ ਬਾਈ ਵੱਧ ਚਾਹੀਦੀ ਹੈ, ਗਿੱਲ ਹੋਵੇ ਵੱਧ ਐਨ ਵਧੀਆ ਹੁੰਦਾ।
ਆਏਂ ਤਾਂ ਆਹ ਜੰਮਿਆ ਹੀ ਦੋ ਉੱਥੀ ਬੰਨਿਆ ਪਤਾ ਸੁਪਰ ਸੀਡਰ ਇੱਧਰ ਵੀ ਤਾਂ ਆਹ ਉਰਲੇ 3 ਕਿੱਲੇ ਬਰਾਬਰ ਜੀ ਤੇ ਖੇਤ ਯਾਰ ਗਿੱਲੇ, ਉਹ ਚ ਗਿੱਲ ਕਿਤੇ ਥੋੜੀ ਸੀ।
ਕਿਹੜੇ ਇੱਧਰ ਗਿੱਲ ਵੱਧ ਹੋਣੀ। ਚਲੋ ਬਾਈ ਉੱਧਰ ਵੀ ਜਾ ਕੇ ਦਿਖਾ ਦਿੰਦੇ ਆ।
ਡਾਕਰ ਦਾ ਫਰਕ ਪੈਂਦਾ, ਇਹ ਵਧੀਆ ਬਣੇ ਪਿਆ ਤੇ ਇਹ ਇਹੋ ਜਿਹਾ ਬਣਿਆ ਹੋਇਆ ਖੇਤ ਮਿੱਟੀ ਭੁਰਭੁਰੀ, ਉਹ ਡਲੇ ਜੀ ਰਹੇ ਹੋਏ ਉਹਦੇ।
ਉਹ ਜ਼ਿਆਦਾ ਹੋ ਗਏ। ਬਾਕੀ ਉੱਧਰ ਮੈਨੂੰ ਬਾਈ ਹਲੇ ਗੱਠਾਂ ਵਾਲੇ ਨੇ ਤੰਗ ਕਰਿਆ ਪਿਆ। ਕੱਲ੍ਹ ਰਾਤ ਆਇਆ, ਇੱਕ ਲਾਈਨ ਬਣਾਈ, ਉਹ ਉਸ ਪੈ ਗਈ, ਕਹਿੰਦਾ ਯਾਰ ਚੱਲ ਨਹੀਂ ਰਹੀ, ਗੂਲਾ ਲੱਗਦਾ, ਸਵੇਰੇ ਆਉਂਗਾ। ਸਵੇਰੇ ਸਾਜਰੇ ਜਾ ਕੇ ਆਇਆ 8 ਵਜੇ, ਕਹਿੰਦਾ ਬਸ ਤੇਰੇ ਹੀ ਆਇਆ।
ਹੁਣ ਫੇਰ ਨਹੀਂ ਆਇਆ
ਜਦ ਮੈਂ 10 ਵੱਜ ਗਏ ਵੀ ਚੱਲ ਉਸ ਉਤਰ ਗਈ, ਆਏ ਨਹੀਂ, ਦੇਖਣ ਲੱਗ ਗਿਆ ਜੱਗੇ ਇਹਨਾਂ ਦੇ।
ਹੋਰ ਦੇ। ਅੱਛਾ
ਉਹ ਅਫਸਰ ਨੇ ਗੱਲ ਕਰਾਈ ਵੀ ਆ ਅਮਨੇ ਨੇ, ਉਹ ਫਿਰ ਉਹ ਲੈ ਗਏ। ਮੈਂ ਕਿਹਾ ਚੱਲ ਕੋਈ ਨਾ, ਕਹਿੰਦਾ ਹੁਣ 4 ਕਿੱਲੇ ਬਣਾ ਕੇ ਆਇਆ, ਹੁਣ ਪਤਾ ਨਹੀਂ ਆਉਣਾ ਨਹੀਂ। ਮੈਂ ਕਿਹਾ ਯਾਰ ਆਉਣਾ ਆਈ, ਮਰਜ਼ੀ ਹੈ ਤੇਰੀ, ਮੈਂ ਦੇਖੀ ਜਾਊਗੀ।
ਆ
ਨਹੀਂ ਤੇ ਇੱਕ ਮਸ਼ੀਨ ਵਾਲਾ ਹੋਰ ਆ, ਉਹਨੂੰ ਕਹਿੰਦੇ ਆ ਭਾਈ ਉਹ 1000 ਰੁਪਇਆ ਕਿੱਲਾ ਲੈਂਦੇ ਆ, ਉਹ ਚੱਕਦੇ ਵੀ ਹੈਗੇ ਆ।
ਸਾਲਾ ਉਰੇ ਆ ਕੇ ਐਂ ਕਾਣ ਤਾਂ ਆ ਜਾਂਦੀ ਆ ਜਦ ਕਣਕ ਜੰਮਦੀ
ਉਹ ਜੇ ਮੈਨੂੰ ਨਾ ਕਰ ਦਿੰਦਾ ਨਾ, ਫਿਰ ਮੈਂ SMS ਨਾਲੇ ਵੱਢ ਦੇਣੀ ਸੀ ਉਹ ਅੰਬ ਵਾਲੀ। ਉਹ ਤਾਂ ਖੜੀ ਸੀ ਨਾ ਜੀਰੀ।
ਯਾਰ, ਉਹ ਤਾਂ SMS ਨਾਲੇ ਵੱਢ, ਮੈਂ ਤਾਂ ਦੇਖ ਲਿਆ ਬਾਈ, ਗਾਂ ਨੂੰ ਜੀਰੀ SMS ਨਾਲ ਵਢਾਓ ਬਸ।
ਹਾਂ, ਇਹਨਾਂ ਨੂੰ ਵੀ ਪਤਾ ਲੱਗੇ।
ਮਿੰਨਤਾਂ ਕਰੂੰਗੇ।
ਇਹਨਾਂ ਨੂੰ ਵੀ ਪਤਾ ਲੱਗੇ ਵੀ ਇੱਕ ਨਾ ਵੀ ਹੋ ਜਾਂਦਾ ਕੰਮ, ਹੈ ਕਿ ਨਹੀਂ? ਡਾਕਟਰ ਆ ਕੇ ਸੌਂ ਗਿਆ ਬਾਈ।
ਡਾਕਟਰ ਠੀਕ ਦਾ।
ਇਹ ਸੋਚ ਚ ਸੌਂ ਗਿਆ। ਕਾਹਤੇ?
ਕੰਮ ਪਰ।
ਕਿਹੜਾ ਕੰਮ?
ਅੱਖਾਂ ਦੇਖ ਲੈ ਸਾਲੇ ਦੀਆਂ, ਕਿੱਥੇ ਦੇਖੋ ਡੇਲੇ ਦੇਖ ਲੈ।
ਲੈ।
2 ਵਜੇ ਆਇਆ ਰਾਤ, ਪਰਸੋਂ 1 ਵਜੇ ਆਇਆ।
ਕਿੱਥੇ ਮਾਰ ਰਿਹਾ?
ਚੱਲੀ ਜਾਂਦਾ ਪਿਆ, ਕੋਈ ਨਹੀਂ ਸੁਰ ਲੱਗਦਾ ਦਿਨ ਰਾਤ ਦਾ।
ਨਹੀਂ, ਫਿਰ ਵੀ ਕਿੱਥੇ?
ਇਹ ਤੇਰੀ ਗਈ ਆ ਕਣਕ ਸੁੱਕ ਮਾ।
ਹਾਂ।
ਮੈਂ ਤਾਂ ਪਹਿਲਾਂ ਹੀ ਦੱਸ ਲਿਆ ਇਹਨੂੰ।
ਤੇਰੇ ਵੀ ਆਹੀ ਕੁਛ ਆ।
ਕਿੱਥੇ?
ਦੋ ਕਿਆਰੇ ਜੰਮੇ ਆ।
ਹਾਂ।
ਬਾਕੀ ਖੇਤ ਆਹੀ ਪਏ ਆ, ਜਿੱਦਣ ਪਾਣੀ ਲਾਉਂਗਾ ਜੰਮੇ ਹੋਣਗੇ, ਨਹੀਂ ਪਈ ਆ ਰੁੜਦੀ ਕਣਕ ਆ।
ਹੁਣ ਤੂੰ ਕਰੀਏ ਕਿਆ?
ਮੇਰੇ ਲਾਗ।
ਕਰੀਏ ਕਿਆ ਇਹਦਾ?
ਇਹ ਤੇਰੀ ਪਾੜ ਤਵੀਆਂ ਦੀ ਨਿਕਲ ਕੇ ਬੀਜਦਾ, ਕਿਆ ਗੱਲ ਤੀ, ਕਿੰਨਾ ਕੁ ਤੇਲ ਲੱਗਣਾ? ਤੁਸੀਂ ਕਾਹਤੇ ਕੰਮ ਫਾਹਾ ਵੱਢ ਕੇ ਘਰ ਚਲੇ ਜਾਂਦੇ? ਇੱਕ ਦਿਨ ਮੈਂ ਕਹਿਣ ਵੀ ਲੱਗਾ, ਮੈਂ ਉਦੋਂ ਟੋਕਿਆ ਨਹੀਂ ਤੁਹਾਨੂੰ। ਉਧਰ ਮੈਂ ਬੀਜਦਾ ਤਾਂ ਉਧਰ ਇਹ ਕਹਿੰਦੇ ਹਸ਼ਵੀਰ ਕਣਕ ਬੀਜਣ ਆ ਗਿਆ ਕਹਿੰਦੇ। ਮੈਂ ਕਿਹਾ ਚੱਲ ਕਾਹਨੂੰ ਕਹਿਣਾ, ਪਹਿਲੀ ਮੈਂ ਰੋਕਣ ਲੱਗਿਆ ਤੈਨੂੰ ਵੀ ਇੱਕ ਪਾੜ ਕੱਢ ਲੈ, ਕੁਛ ਨਹੀਂ ਹੁੰਦਾ।
ਅਰੇ ਇਹਨੇ ਮੈਨੂੰ ਵੀ ਕਿਹਾ, ਕਹਿੰਦਾ ਪਾੜ ਪਾਉਣੀ ਆ ਮੈਂ ਉੱਥੇ ਪਹਿਲਾਂ, ਫਿਰ ਮੈਂ ਵਧੀਆ ਰਹੂੰਗਾ।
ਬਾਪੂ ਨੇ ਨਹੀਂ ਪਾਉਣ ਦਿੱਤੀ, ਮੈਂ ਮੰਨਿਆ ਹੋਇਆ।
ਧਰਤੀ ਤਾਂ ਦੇਖ ਤੂੰ ਕਿਹੜੀ ਆ, ਦੇਖ ਤਾਂ ਕਿਹੜੇ ਹਿਸਾਬ ਨਾਲ ਦੇਖੀ ਹਵਾ।
ਆ ਦੇ ਯਾਰ ਤੇਰਾ, ਮੈਂ ਇਹਨੂੰ ਦੱਸ ਲਿਆ। ਇੱਕ ਜੱਗੇ ਹੋਰ ਵੀ ਹੈ।
ਕਿੰਨੀ ਬੋਲੀ ਆ ਲੈ।
ਜੱਗੇ, ਤੈਨੂੰ ਇੱਕ ਹੋਰ ਵੀ ਦੱਸਦਾ।
ਆ ਲੈ, ਸਾਬਤੀ ਕਣਕ ਉੱਕਣੇ ਪਈ। ਕਣਕ ਨੂੰ ਸਲਾਬ ਮਿਲੀ ਜ਼ਰੂਰ ਆ। ਆ ਲੈ, ਇਹਨੂੰ ਸਲਾਬ ਮਿਲ ਕੇ ਨਾ ਦੁਬਾਰਾ ਸੋਕਾ ਪੈ ਕੇ ਤੂੰ ਹੀ ਸੁੱਕ ਗਈ। ਤੂੰ ਹੀ ਬਾਅਦ ਚ ਸੁੱਕੀ ਆ, ਇੱਕ ਦਿਨ ਇਹਨੂੰ ਸਲਾਬ ਜ਼ਰੂਰ ਮਿਲੀ ਆ, ਤੁਰੀ ਆ।
ਸੁੱਕੀ ਨਹੀਂ ਹੈਗੀ ਹਲੇ ਜੱਗੇ।
ਮਜਰਾਈ ਵੀ ਯਾਰ, ਦੇਖ ਜਾਨ ਨਹੀਂ ਰਹੀ ਉਨੀ।
ਉਹ ਵੀਰੇ, ਹਾਲੇ ਤਾਂ ਹੋਈ ਨਿਕਲੀ ਆ ਇਹ। ਉਹ ਨਿਕਲੀ ਹੋਈ ਆ ਇਹ।
ਫਿਰ ਆਹ ਦੱਸ।
ਤੂੰ ਗੱਲ ਦੱਸ ਵੀ।
ਆ ਤੂੰ ਹੀ ਨਿਕਲੀ ਆ।
ਖੜ ਜਾ। ਇੱਕ ਸਾਰ ਕਣਕ ਪਾਈ ਵੀ ਐਡੀ ਤੂੰ ਯਾਰ, ਇੰਨੀ ਤੂੰ ਕਿਵੇਂ ਰਹਿ ਜੂਗੀ, ਇਹ ਦੱਸ ਵਜ੍ਹਾ ਕਿਆ ਵੇ? ਆਹ ਇੰਨੀ ਕਾਹਤੇ ਹੋ ਗਈ? ਜੰਬੇ ਬੀਜੀ ਤਾਂ ਇਕੱਠੀ ਆ, ਇਹਨੂੰ ਗਿੱਲ ਮਿਲ ਗਈ, ਇਹਨੂੰ ਗਿੱਲ ਮਿਲ ਕੇ ਹਟ ਗਈ ਪਿੱਛੇ, ਇਹ ਉਹੀ ਪਈ ਆ।
ਤੂੰ ਐਂ ਦੱਸ ਵੀ ਇਹਨੂੰ ਵਾਹ ਕੇ ਬੀਜ ਦੇਵਾਂ?
ਇਹਨੂੰ ਹੁਣ ਕੱਢ ਉਰੇ ਦੋਹਰ ਹਲਾਂ ਦੀ ਡੂੰਘੀ ਜੀ।
ਤਵੀਆਂ, ਤਵੀਆਂ।
ਤਵੀਆਂ ਨੇ ਨਹੀਂ ਪਹਿਲਾਂ ਕਰਨਾ, ਪਹਿਲਾਂ ਹਲਾਂ ਨੇ ਆਹ ਚੀਜ਼ ਪਾੜਨੀ ਆ, ਆਹ ਗਿੱਲ ਕੱਢਣੀ ਆ ਜਿਹੜੀ ਆਹ ਤਾਂ ਜੈਕ ਲੱਗਿਆ ਵਾ। ਹਾਂ। ਹਲਾਂ ਨੇ ਕੱਢ ਦੇਣੇ ਲੇਗੜੇ ਜੇ ਬੜੇ ਬੜੇ, ਉਹਦੇ ਬਾਅਦ ਤਵੀਆਂ ਨਾਲ ਵਾਹੂੰਗਾ, ਫਿਰ ਬਰੀਕ ਹੋ ਜਾਊਗਾ।
ਉਹਤੇ ਬਾਅਦ ਫਿਰ
ਉਹਦੇ ਬਾਅਦ ਰੋਟਾਵੇਟਰ ਦੀ ਪਾੜ।
ਮਸ਼ੀਨ ਨਾਲ ਘੇਰਨਾ।
ਰੋਟਾਵੇਟਰ ਦੀ ਪਾੜ, ਇਹਨੂੰ ਬਰੀਕ ਬਣਾ, ਇਹੋ ਜਿਹੀ ਮਿੱਟੀ ਚਾਹੀਦੀ ਆ, ਇਹੋ ਜਿਹੀ ਐਂ ਕਣਕ ਨੂੰ ਜੁੜੇ ਮਿੱਟੀ ਇਹੋ ਜਿਹੀ, ਆਹ ਚੀਜ਼। ਫਿਰ ਮੇਰੀ ਮਸ਼ੀਨ ਪਾ ਲਾ, ਉਹਦੇ ਨਾਲ ਬੀਜ ਕੇ ਸੁਹਾਗਾ ਮਾਰ, ਦੇਖੀਂ ਕਣਕ ਜੰਮਦੀ।
Zero drill.
ਖਰਚਾ ਜ਼ੀਰੋ ਡਰਿਲ ਨਹੀਂ।
ਹਾਂ।
ਜਾਂ ਇਹਦੇ ਵਾਲੀ ਨਾਲੇ ਬੀਜੂਗਾ।
ਹਲੇ ਵਾਲੀ ਨਾਲ ਬੀਜ। ਆਹ ਚੀਜ਼ ਚਾਹੀਦੀ ਖੇਤ ਦੀ ਬਣਨੀ ਇੰਨੀ ਇੰਨੀ ਬਰੀਕ, ਇਹ ਚ ਦਾਣਾ ਜੰਮਣਾ ਤੇਰਾ। ਹੁਣ ਗਿੱਲ ਬਥੇਰੀ ਆ, ਥੱਲੇ ਆ। ਆਹ ਚੀਜ਼ ਜੇ ਪਹਿਲਾਂ ਤਵੀਆਂ ਨਾਲ ਵਾਹਤੀ ਤਾਂ ਫਿਰ ਬਾਅਦ ਚ ਹਲਾਂ ਨੇ ਤੇਰਾ ਕੱਢ ਦੇਣੇ ਲੇਗੜੇ।
ਵਧੀਆ ਰਹਿਣਾ।
ਇਹਦੇ ਨਾਲੋਂ ਪਹਿਲਾਂ ਹਲਾਂ ਨਾਲ ਪੱਟ ਇਹਨੂੰ, ਆਹ ਚੀਜ਼ ਤੋੜ ਉਹਦੀ ਪਿਆਰ ਨਾਲ। ਸ਼ਾਮ ਜੇ ਨੂੰ ਇੱਕ ਰਾਤ ਲੱਗਣੀ ਤੇਰੀ, ਖੇਤ ਤਿਆਰ। ਕੱਲ੍ਹ ਨੂੰ ਸਵੇਰੇ 9 ਵਜੇ ਨੂੰ ਬੀਜ ਕੇ ਸੁਹਾਗਾ ਮਾਰ ਕੇ ਬਾਹਰ ਨਿਕਲ ਜਾ।
ਲੋ ਬਾਈ, ਉਹ ਤਾਂ ਆਇਆ ਨਹੀਂ ਹੈਗਾ ਤੇ ਆਪਾਂ ਇੱਧਰ ਫਿਰ ਇਹ 'ਚ ਬੀਜ ਲਈਏ, ਜਵੀ ਜੁਵੀ ਲਿਆਂਦਾ, ਬੀਜ ਉੱਧਰ ਪਿਆ ਤੇ ਇਹਦੇ ਨਾਲ ਰੇਹ ਲਿਆਂਦਾ। ਮੈਂ ਕਿਹਾ ਯੂਰੀਆ ਵਿੱਚ ਆਹ 46 ਆ ਰਲਾ ਕੇ ਮੈਂ ਕਿਹਾ ਛਿੱਟਾ ਦੇ ਕੇ ਇੱਧਰ ਗਏ। ਇੱਧਰ ਇਹਦੇ ਛੋਟੇ ਬੂਟਿਆਂ ਕਣੀ ਆਪਾਂ ਸਰੋਂ ਬੀਜਦੇ ਹਾਂ, ਸਰੋਂ ਵੀ ਲਿਆਂਦੀ ਪਈ ਆ। ਨਬੂ ਗੇਰ ਨਾ ਦੇਈਂ, ਇਹ ਬਹੁਤ ਉਹ ਹੁੰਦਾ ਜਸ਼ਨ। ਹਾਂ, ਤੇ ਇੱਧਰ ਬਾਈ ਹੁਣ ਛਿੱਟਾ ਦਿੰਦੇ ਆ, ਛਿੱਟਾ ਹੁਣ ਦੇ ਦਿੰਦੇ ਆ, ਸਵੇਰੇ ਸੁਪਰ ਸੀਡਰ ਵਾ ਦਿੰਦੇ ਆ, ਹੈਨਾ, ਓਸ ਪੈ ਜੂਗੀ ਉਹਦੇ ਪਰ ਦਾਣੇ ਪਰ।
ਤੇ ਇਹਨੂੰ ਹੁਣ ਛਿੱਟਾ ਦਵਾਉਂਦਾ ਚੀਨੇ ਨਾਲ ਹੋ ਕੇ। ਉਹ ਰੂਟਾਵੀਟਰ ਪਾ ਘੁਮਾ ਤਾ, ਉੱਧਰ ਖੜ੍ਹਾ ਟਰੈਕਟਰ ਪਿੱਛੇ, ਉੱਧਰ ਹੀ ਬੀਜ ਪਿਆ ਦੂਆ ਜਵੀ ਦਾ। ਪਹਿਲਾਂ ਇਹ ਦੇ ਦਿੰਦਾ ਥੋੜ੍ਹਾ ਯੂਰੀਏ 'ਚ ਪਾ ਕੇ, ਵਧੀਆ ਛਿੱਟਾ ਆ ਜਾਣਾ ਇਹਨੂੰ। ਚੱਲ ਚੀਨੇ, ਹੋਰ ਕੋਈ ਗੱਲਬਾਤ ਹੈ? ਪਾਈ ਪੰਪ ਵਾਲੀ ਟੀ-ਸ਼ਰਟ।
ਪੰਪ ਪਾ ਲੱਗ ਗਿਆ, ਮੈਂ ਤਾਂ ਧੱਕੇ ਨਾਲ ਲਿਆਇਆ ਤੇ ਇੱਧਰ ਨੂੰ।
ਠੀਕ ਹੈ, ਠੀਕ ਹੈ। ਰੇਹ ਵਿੱਚ ਯੂਰੀਏ 'ਚ ਰਲਾ ਲਿਆ ਬੀਜ ਉਹਦਾ, ਸਰ੍ਹੋਂ ਦਾ। ਇਹ ਰਲ ਜਾਂਦਾ, ਫਿਰ ਕੱਲਾ ਕੱਲਾ ਛਿੱਟਾ ਆ ਜਾਂਦਾ। ਇੱਕ ਮੁੱਠੀ ਪੰਜ ਸੱਤ ਵਾਰ ਗੇਰਨੀ ਹੈ, ਚਾਰ ਵਾਰ, ਪੰਜ ਵਾਰ ਤਾਂ ਪੱਕੀ ਹੋਆ, ਫਿਰ ਵਧੀਆ ਛਿੱਟਾ ਆ ਜਾਊਗਾ। ਬਾਕੀ ਆਹ ਕਿਆਰਾ, ਆਹ ਕਿਆਰਾ, ਇੱਕ ਉਹ ਅਗਲਾ ਕਿਆਰਾ, ਇੱਥੇ ਤੱਕ ਸਰ੍ਹੋਂ, ਉੱਧਰ ਉਹ ਚਾਰ ਕਿਆਰੇ ਉਹ, ਇਹ ਸਰ੍ਹੋਂ ਕਰ ਦੇਣੀ ਆਪਾਂ, ਬਾਕੀਆਂ 'ਚ ਜਵੀ। ਇਹ ਪਹਿਲਾਂ ਵਾਹਿਆ ਨਹੀਂ ਤਾ? ਇਹ ਛੱਡ ਗਿਆ ਤਾ।
ਇਹ ਮੈਂ ਉੱਧਰ ਤੇ ਆਉਂਦੇ ਗੇੜਾ ਲਾ ਰਿਹਾ, ਫਿਰ ਵਾਹ ਤੇ ਪਹਿਲਾਂ ਛੱਡ ਤੇ।
ਜਿੰਨੇ ਕੁ ਸਰ੍ਹੋਂ ਵਾਇਆ ਕਰਨਾ, ਇਹ ਤਾਂ ਬੀਜ ਤੇ ਇਹਦੇ ਨਾਲ ਹੀ। ਸੁਪਰ ਸੀਡਰ, ਇਹਨਾਂ ਰੋਟਾਵੇਟਰ।
ਰੋਟਾਵੇਟਰ। ਆਹ ਸੁਪਰ ਸੀਡਰ ਹੈ ਜਵੀ।
ਜਵੀ ਪਰ ਸੁਪਰ ਸੀਡਰ ਘੁਮਾਊਂਗਾ ਬੜਾ, ਫਿਰ ਪ੍ਰੈਸ ਜਿਹਾ ਕਰ ਦੂਗਾ।
ਠੀਕ ਆ।
ਇਹ 'ਚ ਗਿੱਲ ਬਥੇਰੀ ਹੈ।
ਗਿੱਲ ਇਹ 'ਚ ਜ਼ਿਆਦਾ ਹੈ। ਇਹ 'ਚੋਂ ਪਾਣੀ ਬਹੁਤ ਖੜਦਾ ਹੋਵੇ, ਮੀਂਹ ਮੂੰਹ ਪੈ ਜਾਵੇ ਆਹ ਖੱਤੀ 'ਚ।
ਦਾਣਾ ਉੱਪਰ ਹੀ ਚਾਹੀਦਾ। ਤਵੀ ਉਈਓ ਟੁੱਟ ਗਈ ਜਾਂਦੀ ਜਾਂਦੀ ਉਹ। ਇਹ ਕਿਤੇ ਪਹਿਲਾਂ ਕਰੈਕ ਹੋਊਗੀ। ਆਹ ਪਈ ਆ ਉਰੇ, ਕਿੱਥੇ ਰੱਖਤੀ ਸੀ ਨਾ?
ਆਹ ਪਈ ਯਾਰ।
ਆ ਉਰੇ ਗਿਰੀ ਵੀ ਤੀ ਆ ਖੇਤ 'ਚ।
ਆਹ ਦੇਖੋ।
ਪੱਥਰ ਚੜ੍ਹ ਗਿਆ ਤਾ ਤਵੀ ਪਰ ਬਾਈ।
ਨਾ, ਉਹ ਪਈ ਤੀ ਉਰੇ ਗੱਭੇ। ਗੱਭੇ ਕਿਹੜਾ ਹੈਗੀ ਤੇ ਅੰਦਰਲੀ ਸਾਈਡ ਆ ਇਹ।
ਪਪੂਲਰਾਂ ਚ ਵੀ ਜਾਂਦੀ ਹੈ।
ਹੈਂ? ਪਪੂਲਰ ਕਿਤੇ ਵੱਢ ਦਿੰਦੀ ਹੈ, ਪਪੂਲਰ ਤੋੜ ਦੂ ਕਿਤੇ।
ਉਹ ਆ ਕਹਿੰਦਾ ਰੇ।
ਹਾਂ, ਹਾਂ, ਰੇ ਤਾਂ ਜਾਣ। ਮੈਂ ਕਿਹਾ ਕਿਤੇ ਐਂ ਕਹਿੰਦਾ ਪਪੂਲਰਾਂ 'ਚ ਨਹੀਂ ਚੱਲਦੀ।
ਹੱਸਦਾ ਜਿੰਦਾ ਬਾਈ।
ਹਿੱਲ ਗਏ।
ਲੋ ਬਾਈ, ਦੇ ਤੇ ਛਿੱਟਾ।
ਇੱਧਰ ਦਊਗਾ ਚੀਨਾ।
ਉਹ ਚੀਨਾ ਹੈ, ਰੇਹ ਪਾ ਰਿਹਾ, ਉਹਦੇ ਬਾਅਦ ਦਊਂਗਾ।
ਮੈਸਾਂ ਚੋਣੀਆਂ ਜਾ ਕੇ।
ਇੱਧਰ ਦੇ ਤੇ ਉੱਧਰ ਤੱਕ ਸਾਰਾ।
ਇੱਧਰ ਹੋ ਗਿਆ, ਇੱਧਰ ਦੇਣਾ।
ਆਹ ਦੇਖੋ।
ਸੀਡਰ ਦੇ ਉਹਨੂੰ ਕਿਆ ਹੋ ਗਿਆ ਤਾ?
ਉਹ ਪੰਪ ਪੁੰਪ ਇਹਦਾ ਹੋ ਗਿਆ ਕੁਛ। ਪੰਪ ਨਹੀਂ ਤਾਂ ਚੂੜੀ ਮਰ ਗਈ ਪੰਪ ਦੀ, ਕਿਸੇ ਨੇ ਉਹ ਤੇਲ ਸੁੱਟਦਾ, ਲੀਰ ਲੂਰ ਬੰਨ੍ਹ ਕੇ ਤਾਂ ਚਲਾਇਆ।
ਅੱਛਾ। ਪਤਾ ਨਹੀਂ ਟੈਂਕੀ ਚੋਂ ਨਹੀਂ ਤੇਲ ਆਉਂਦਾ ਤਾਂ ਐਂ ਕਹਿੰਦਾ ਪਤਾ ਨਹੀਂ।
ਉਹੀ ਪਤਾ ਨਹੀਂ, ਉਹੀ ਨਹੀਂ ਤਾਂ ਉਹ ਲੀਕ ਕਰਦਾ ਤਾ।
ਮੈਨੂੰ ਕਹਿੰਦਾ ਟੈਂਕੀ ਚੋਂ ਤੇਲ ਨਹੀਂ ਯਾਰ, ਮੈਂ ਫੂਕ ਮਾਰ ਦੇ ਨਟ ਖੋਲ੍ਹ ਕੇ।
ਟੈਂਕੀ ਚੋਂ ਤਾਂ ਆਉਂਦਾ ਤਾ ਸਾਰਾ, ਉਹ ਤੇਲ ਲੀਕ ਕਰਦਾ ਤਾ ਉੱਥੇ, ਜਦ ਤੱਕ ਚੂੜੀ ਨਹੀਂ ਕੱਸ ਹੁੰਦੀ, ਉਹ ਫਿਰ ਉੱਪਰ ਨੂੰ ਪੰਪ ਐਂ ਜ਼ੋਰ ਮਾਰਦਾ ਨਾ।
ਹਾਂ।
ਉਹ ਲੀਰ ਬੰਨ੍ਹੀ ਐਨ ਕੱਸ ਕੇ।
ਹੁਣ ਚੱਲ ਪਿਆ? ਚੱਲ ਹੁਣ ਇਹਨੂੰ ਸਵੇਰੇ ਓਸ ਪੈ ਗਈ, ਰਾਤ ਨੂੰ ਸਵੇਰੇ ਪਾਉਂਗਾ ਇਹਨੂੰ।
ਸੁਪਰ ਸੀਡਰ ਫੇਰ ਦੇਣਾ ਬਸ।
ਕਿੰਨੇ ਤੇ ਇੱਧਰ ਬੜੇ ਬੂਟਿਆਂ ਗੱਭੇ ਗੱਭੇ ਗੇਰੇ।
ਠੀਕ ਆ।
ਠੀਕ ਹੈ ਨਾ, ਕਹਿ ਲਾਈਨਾਂ ਗਿਣ ਲਈਂ। ਵੀ ਲਾਈਨਾਂ ਗਿਣ ਕੇ ਮੈਂ ਉਹ ਜਿਹੜੀ ਥੈਲੀਆਂ।
ਠੀਕ ਆ।
ਵੈਸੇ ਵੀ ਇੱਕ ਥੈਲੀ ਇੰਨੇ ਵਿੱਚ ਗੇਰਨੀ, ਐ ਸਮਝਾ ਦੇ ਉਹਨੂੰ।
ਠੀਕ ਆ।
ਹਾਕਾਂ ਮਾਰੀ ਜਾਵੇ ਖਬਰ ਤਾਂ ਹੀ ਪੁੱਛਦਾ ਹੋਵੇ, ਸਮਝਦੇ ਨਹੀਂ ਹੈਗੇ ਇੱਕ ਤਾਂ ਤੁਸੀਂ। ਪਹਿਲਾਂ ਕਿਹੜਾ ਟਾਈਮ ਹੋ ਗਿਆ, ਨਾਲੇ ਮੈਂ ਘਰ ਤੇ ਦੱਸ ਕੇ ਭੇਜਿਆ।
ਲਾਈਨਾਂ ਗਿਣ ਲਾ, ਉਹ ਹਿਸਾਬ ਨਾਲ ਥੈਲੀ ਥੈਲੀ ਪਾਈ ਜਾਈਂ।
ਹਾਂ।
ਕਿੰਨੀ ਲਾਈਨਾਂ ਵਿੱਚ ਇੱਕ ਥੈਲੀ ਪੈਣੀ ਹੈ ਇਹ ਚ।
ਪੰਜ ਲਾਈਨਾਂ 'ਚ ਇੱਕ ਥੈਲੀ ਪੈਂਦੀ ਹੈ।
ਅੱਛਾ।
ਮੈਂ ਜਿੰਨੇ ਇੱਧਰ ਮੈਂ ਤਾਂ ਹੀ ਉਸ ਹਿਸਾਬ ਨਾਲ ਦੇ ਰਿਹਾ ਛਿੱਟਾ। ਬਾਹਰ ਰਹਿ ਗਈ ਲਾਸਟ। ਅਕਣੇ ਉਹ ਗਿਣ ਲਵੇ, ਗੱਭੇ ਗੱਭੇ ਦੇਈਂ ਕਹਦੇ ਬੜੇ ਬੂਟੇ ਆ ਉੱਧਰ ਤਾਂ ਆਲੇ ਦੁਆਲੇ ਦਾ ਬੂਟਿਆਂ ਦੇ ਨੇੜੇ ਤਾਂ ਹੁੰਦੇ ਨਹੀਂ ਨਾ।
ਠੀਕ ਆ।
ਵਿਚਾਲੇ ਵਿਚਾਲੇ ਧੁੱਪ ਜੀ ਲੱਗ ਕੇ ਹੋ ਜਾਂਦੀ ਆ।
ਉਹਨੂੰ ਕਹਿ ਦੂੰਗਾ ਜ਼ਿਆਦਾ ਪੂਲਰਾਂ ਤੇ ਇੱਧਰ ਹੀ ਰੱਖੀਂ, ਨਾਲ ਨਾ ਜਮੇ ਗੇਰੀਂ।
ਹਾਂ, ਪੂਲਰਾਂ ਦੇ ਨਾਲ।
ਉਹ ਹੈ ਵੀ ਬੜੇ ਬੂਟੇ, ਇਹ ਤਾਂ ਹਜੇ ਛੋਟੇ ਆ।
ਹਾਂ, ਬੂਟਿਆਂ ਦੇ ਨਾਲ ਤਾਂ ਇੰਨੀ ਹੁੰਦੀ ਨਹੀਂ ਕਿ ਧੁੱਪ ਨਹੀਂ ਨਾ ਪੈਂਦੀ, ਗੱਭੇ ਗੱਭੇ ਪੈ ਜਾਂਦੀ ਆ। ਮੈਂ ਉਰੇ ਵੀ ਤਾਂ ਹੀ ਬਹੁਤਾ ਫੁੱਟ ਫੁੱਟ ਛੱਡਿਆ ਭਾਈ ਲੱਗਾ ਬਸ। ਕਿਆ ਫਾਇਦਾ ਫਿਰ?
ਵੇਸਟ ਜਾਂਦਾ ਬੀਜ।
ਖਰਾਬ ਜਾਂਦਾ।
ਬੀਜ ਵੀ ਮਹਿੰਗਾ ਹੋਣਾ ਇਹਦਾ।
ਇਹ ਮਿਲਿਆ 80 ਰੁਪਏ ਕਿਲੋ।
ਅੱਛਾ, 10 ਕਿਲੋ ਦੀ ਥੈਲੀ ਆ।
ਹਾਂ। ਪਹਿਲਾਂ ਮਾਰਿਆ ਸੁਪਰ ਨਾ ਉਹ 46 ਔਰ ਵਿੱਚ ਯੂਰੀਆ ਰਲਾ ਕੇ ਛਿੱਟਾ ਦਿਆ ਉਹਨੇ। ਘਰ ਤੇ ਨਾਲੇ ਕਹਿ ਕੇ ਭੇਜਿਆ, ਆਪ ਉਰੇ ਆਰਾਮ ਤੇ ਬੈਠਾ ਬਾਈ, ਕਿਵੇਂ ਪਾਉਣਾ ਸਮਝਦੇ ਨਹੀਂ ਹੈਗੇ, ਚਾਹੇ ਤੂੰ ਲਾ ਲਾ, ਚਾਹੇ ਚੀਨਾ ਲਾ ਲਾ, ਜਿੰਨਾ ਮਰਜ਼ੀ ਸਮਝਾ ਲਓ। ਤੈਨੂੰ ਕਿਹਾ ਵੀ ਇਹਨਾਂ ਦੇ ਐਂ ਜੜ ਤੇ ਨਾ ਲਾ, ਵੀ ਦੂਰ ਰੱਖੀਂ ਇੱਕ ਗਿੱਠ। ਐਂ ਜੜ ਤੇ ਉਹ ਆ ਵੀ ਬੂਟਾ ਛਿੱਲਦਾ, ਇੱਕ ਉਹ ਉੱਥੇ ਛਿੱਲਿਆ ਪਿਆ। ਹੈਂ?
ਜੜ ਆ ਥੱਲੇ ਲੰਬੀ ਗਈ ਵੀ ਜੜ, ਫੁੱਟ ਫੁੱਟ, 2-2 ਫੁੱਟ ਅੱਗੇ ਨੂੰ।
ਪਾਸੇ ਰੱਖੇ ਤੇ ਬਸ ਲੋੜ ਹੀ ਨਹੀਂ ਨੇੜੇ ਲਾਉਣੇ ਦੀ। ਕੱਲ੍ਹ ਮੈਂ ਤਵੀਆਂ 9-9 ਦੀਆਂ ਬੂਟਿਆਂ 'ਚ ਉਈਓ ਨਹੀਂ ਚੱਲਦੀਆਂ। ਅਗਲਾ ਕਹਿੰਦਾ 7 ਦੀਆਂ, 8 ਦੀਆਂ ਦੇ ਦੇ। ਆ ਕੋਈ ਬੂਟੇ ਨੂੰ ਲੱਗੀ ਵੀ ਦਿਖਾ ਦੇ, ਤੇਰੇ ਸਾਹਮਣੇ ਖੇਤ ਵਾਹੇ ਆ, ਕੋਈ ਲੱਗੀ ਵੀ ਹੈ? ਨਾਲੇ ਕਿੰਨੀ ਦੇਰ ਸੁਪਰ ਰੋਟਾਵੇਟਰ ਤਾਂ ਜਮਾਂ ਹੀ ਹੌਲੀ ਚੱਲਦੇ ਤਵੀਆਂ ਤਾਂ। ਨਾਲੇ ਗੇਅਰ ਦੇਖ ਲੈ, ਪਹਿਲਾਂ ਹਾਈ ਤਾਂ ਜਾਂ ਮੀਡੀਅਮ 3 ਦੋਵਾਂ 'ਚ ਚੱਲੀ ਗਿਆ ਆਰਾਮ ਤੇ। ਕੋਈ ਬੂਟੇ ਨੂੰ ਲੱਗੀ ਵੀ ਦਿਖਾ ਦੇ, ਤਾਂ ਤਿੰਨ ਬੂਟੇ ਛਿੱਲੇ ਵੇ ਆ, ਚਾਰ। ਜੜਾਂ ਵੱਢ ਹੁੰਦੀਆਂ ਫਿਰ ਉਹਦੀ ਗਰੋਥ ਰੁਕ ਜਾਂਦੀ ਜਮਾਂ ਹੀ। ਜੜ ਸਾਨੂੰ ਇੱਕ ਇੱਕ ਗਿੱਠ ਨੂੰ ਤੈਨੂੰ ਘਰ ਤੇ ਕਹਿ ਕੇ ਭੇਜਿਆ ਤਾ ਵੀ ਗਿੱਠ ਛੱਡ ਕੇ ਰੱਖੀਂ।
ਲਓ ਬਈ, ਮੱਝਾਂ ਮੁੱਝਾਂ ਚੋ ਕੇ ਹਟਿਆ, ਛਿੱਟਾ ਦੇ ਕੇ ਉੱਥੇ ਆ ਕੇ, ਤੇ ਚਿੰਨਾ ਵੀ ਆ ਗਿਆ। ਅੱਜ ਥੋੜ੍ਹਾ ਗੰਨਾ ਵੱਢਿਆ ਤਾ ਜਿਹੜਾ ਆਪਣੇ ਕਣਕ ਵੱਲ, ਇੱਧਰ ਜਿੱਥੇ ਕਣਕ ਬੀਜਣੀ ਖੇਤ 'ਚ, ਅੰਬ ਵਾਲੇ 'ਚ ਗਿਰਿਆ ਹੋਇਆ ਤਾ ਖੇਤ ਵੱਲ ਨੂੰ, ਮੈਂ ਕਿਹਾ ਇਹਨੂੰ ਵੱਢ ਏ ਲਓ, ਇਹ ਬੀਜਣ ਨੂੰ ਵੀ ਤੰਗ ਕਰੂਗਾ। ਤੇ ਆਹ ਗੰਨੇ ਦੀ ਟੁਕਾਈ ਚੱਲ ਰਹੀ ਹੈ ਤੇ ਹੁਣ ਪਾਉਂਗੇ ਇੱਧਰ ਵੀ। ਹਲੇ ਇੱਥੇ ਹੀ ਖੜ੍ਹਿਆ ਹੈ। ਆਹ ਇੱਕ ਬੂਟਾ ਜਸ਼ਨ ਦੇ ਟੁੱਟ ਗਿਆ ਅੱਜ ਇੱਥੇ, ਤੇ ਆਹ ਚੱਕ ਲਿਆਂਦਾ ਘਰ ਨੂੰ। ਬਾਕੀ ਸਮਾਨ ਸਾਰਾ ਰੇਹ ਰੂ ਖਾਲੀ ਕਰਿਆ ਇਹ। ਤੇ ਹੁਣ ਇੱਕ ਆ ਬਾਈ ਆਪਣੇ ਸੁਖਪਾਲ ਨੇ ਬਾਈ ਇੱਕ ਆਹ ਗਿਫਟ ਕਰਿਆ ਤਾ ਨਿੰਮ। ਮੈਂ ਕਿਹਾ ਨਿੰਮ ਭੇਜੀ ਆ ਇੱਕ ਬਾਈ ਨੇ, ਤੇ ਆਹ ਨਿੰਮ ਲਾਉਣਾ। ਹਾਂ, ਤੂੰ ਆਹ ਇਹਨੂੰ ਕਹਿ ਦੇ ਪਾਣੀ ਤਾਂ ਪਾ ਇਹ 'ਚ ਪਹਿਲਾਂ ਥੋੜ੍ਹਾ ਬਹੁਤਾ।
ਪਾਣੀ ਬਾਅਦ ਚ ਪਾ ਦਾਂਗੇ।
ਆ ਬਾਹਰ ਲਾ ਦੀ, ਆ ਜਾ ਦੇਖੀਏ ਕਿਤੇ। ਚੱਕ ਲਿਆ, ਕੋਹਲੀ ਚੱਕ ਲਿਆ। ਮਸ਼ੀਨ ਵੀ ਨਹੀਂ ਬਾਈ ਸਾਫ਼ ਹੋਈ, ਉੱਕਣੇ ਹੀ ਪਿਆ, ਕੰਮ ਕਾਫੀ ਉਲਝਿਆ ਹੋਇਆ ਅੱਜ। ਚਲੋ ਕੱਲ੍ਹ ਨੂੰ ਆਹ ਬੀਜ ਹੋ ਜੂਗਾ। ਆਹ ਤਵੀ ਟੁੱਟ ਗਈ ਇੱਥੇ ਤਾਂ, ਜਾਂ ਤਾਂ ਤੇੜ ਪਹਿਲਾਂ ਆਈ ਵੀ ਹੋਣੀ ਇਹਨੂੰ ਕੋਈ, ਮਤਲਬ ਕਿ ਜਦ ਮੈਂ ਛਿੱਟਾ ਦਿਆ ਪਹਿਲਾਂ, ਅਸੀਂ ਪੁੱਛੀਏ ਵੀ ਕਿੱਥੇ ਕਿਵੇਂ ਟੁੱਟਿਆ, ਉਹ ਕਹਿੰਦਾ ਪਤਾ ਨਹੀਂ। ਜਾਂ ਛਿੱਟਾ ਦਿੰਦਾ ਤਾਂ ਵਿਚਾਲੇ ਗਿਰੀ ਪਈ ਤੀ, ਤੇੜ ਆਈ ਵੀ ਹੋਣੀ ਕਿਤੇ, ਬਸ ਉਹ ਤੋਂ ਬਾਅਦ ਕੰਮ ਹੋ ਗਿਆ। ਮਹਾਰਾਜ ਪਾਤਸ਼ਾਹ। ਤੇ ਕੱਲ੍ਹ ਨੂੰ ਸੁਪਰ ਸੀਡਰ ਨਾਲ ਸਵੇਰੇ ਪਵਾ ਕੇ ਖੜਾਊਂਗਾ ਹੁਣ ਤੇ ਸਵੇਰੇ ਸਾਜਰੇ ਲੈ ਕੇ ਜਾਊਂਗਾ। ਵੀ ਸਵੇਰ ਟਾਈਮ ਪਾਉਂਦੇ ਨਹੀਂ ਹੈਗੇ ਕੋਈ ਵੀ।